ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਅਜਿਹੇ ਟੌਪਿਕ ਤੇ ਗੱਲ ਕਰਾਂਗੇ ਜੋ ਬਹੁਤ ਸਾਰੀਆਂ ਔਰਤਾਂ ਨੂੰ ਪ੍ਰਭਾਵਿਤ ਕਰ ਰਿਹਾ। ਉਹ ਆ ਲੇਡੀਜ਼ ਵਿੱਚ ਹਾਰਮੋਨਸ ਅਸੰਤੁਲਨ ਕਿਉਂ ਹੁੰਦੀ ਹੈ, ਕਿਹੜੀ ਡਾਈਟ ਲੈਣੀ ਚਾਹੀਦੀ ਹੈ, ਕਿਹੜੀ ਨਹੀਂ ਲੈਣੀ ਚਾਹੀਦੀ। ਇਹ ਹੈਲਥ ਨਾਲ ਜੁੜਿਆ ਉਹ ਮਸਲਾ ਅੱਜ ਕੱਲ੍ਹ ਜੋ ਬਹੁਤ ਸਾਰੀਆਂ ਔਰਤਾਂ ਨੂੰ ਇਫੈਕਟ ਕਰ ਰਿਹਾ। ਹਾਰਮੋਨਸ ਸਰੀਰ ਦੇ ਕੈਮੀਕਲ ਮੈਸੇਂਜਰ ਹੁੰਦੇ ਆ ਜੋ ਮੂਡ, ਵਜਨ, ਐਨਰਜੀ ਅਤੇ ਸਰੀਰ ਦੇ ਪ੍ਰਜਨਨ ਨੂੰ ਕੰਟਰੋਲ ਕਰਦੇ ਆ। ਔਰਤ ਵਿੱਚ ਜੋ ਹਾਰਮੋਨਸ ਹੁੰਦੇ ਆ, oestrogen, progesterone, thyroid, cortisol hormone, ਜੇ ਇਹ ਹਾਰਮੋਨ ਅਸੰਤੁਲਨ ਹੋ ਜਾਣ ਤਾਂ ਕੁਝ ਆਮ ਲੱਛਣ ਵੇਖਣ ਨੂੰ ਮਿਲਦੇ ਆ, ਜਿਵੇਂ ਅਨਿਯਮਿਤ ਪੀਰੀਅਡ, ਵਜਨ ਵਧਣਾ, ਮੂਡ ਸਵਿੰਗ ਹੋਣਾ, ਥਕਾਵਟ, ਐਕਨੇ ਜਾਂ ਵਾਲਾਂ ਦੀ ਸਮੱਸਿਆ, ਜਿਵੇਂ ਅਣਚਾਹੇ ਵਾਲ ਆ ਜਾਂਦੇ ਕੁੜੀਆਂ, ਦਾੜੀਆਂ ਮੁੱਛਾਂ ਆ ਗਈਆਂ। ਬਹੁਤ ਸਾਰੀਆਂ ਕੁੜੀਆਂ ਜਾਂ ਔਰਤਾਂ ਇਹਨਾਂ ਨੂੰ ਨਜ਼ਰਅੰਦਾਜ਼ ਕਰਦੀਆਂ ਨੇ, ਪਰ ਇਹ ਸੀਰੀਅਸ ਮੈਟਰ ਆ, ਧਿਆਨ ਦੇਣ ਦੀ ਲੋੜ ਆ ਬਹੁਤ ਜ਼ਿਆਦਾ ਇਸ ਤੇ। ਹਾਰਮੋਨ ਜਾਂ ਸੰਤੁਲਨ ਦੀ ਸਮੱਸਿਆ ਰੀਪਰੋਡਕਟਿਵ ਏਜ ਪੰਦਰਾਂ ਤੋਂ ਉਣੰਜਾ ਸਾਲ ਵਿੱਚ ਜ਼ਿਆਦਾ ਦੇਖੀ ਜਾਂਦੀ ਹੈ। ਅਸੀਂ ਦੇਖਾਂਗੇ ਇਸ ਦੇ ਕਾਰਨ ਤੇ ਡਾਈਟ ਅਤੇ ਐਕਸਰਸਾਈਜ਼ ਨਾਲ ਕਿਵੇਂ ਬੈਲੈਂਸ ਕਰੀਏ, ਕਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਅਵੋਇਡ ਕਰੀਏ। ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਦੇ ਕਮੈਂਟ, ਲਾਈਕ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਤੁਹਾਡੇ ਲਈ ਅੱਗੇ ਤੋਂ ਮੈਂ ਹੋਰ ਮਿਹਨਤ ਕਰਾਂ ਤੇ ਤੁਹਾਡੇ ਲਈ ਨਵੇਂ-ਨਵੇਂ ਟੌਪਿਕ ਐਕਸਪਲੇਨ ਕਰਾਂ। ਗੱਲ ਕਰਦੇ ਹਾਂ ਕਿ ਹਾਰਮੋਨਸ ਅਸੰਤੁਲਨ ਕਿਉਂ ਹੁੰਦਾ। ਬਹੁਤ ਸਾਰੇ ਕਾਰਨ ਨੇ, ਪਰ ਸਭ ਤੋਂ ਮੇਨ ਕਾਰਨ ਆ ਸਟ੍ਰੈਸ। ਲਗਾਤਾਰ ਸਟ੍ਰੈਸ ਨਾਲ ਕੋਰਟੀਸੋਲ ਹਾਰਮੋਨਸ ਵੱਧ ਜਾਂਦਾ, ਜੋ ਐਸਟ੍ਰੋਜਨ, ਪ੍ਰੋਜੈਸਟਰੋਨ ਨੂੰ ਪ੍ਰਭਾਵਿਤ ਕਰਦਾ। ਅੱਜ ਕੱਲ੍ਹ ਲਾਈਫ ਬਹੁਤ ਬਿਜ਼ੀ ਆ, ਸਟ੍ਰੈਸ ਆਮ ਚੱਲ ਰਿਹਾ ਲੋਕਾਂ 'ਚ, ਹਾਰਮੋਨ ਡਿਸਟਰਬ ਹੋਣਾ ਸੁਭਾਵਿਕ ਆ। ਦੂਜਾ ਹੈਗਾ ਅਸੀਂ ਡਾਈਟ ਤੇ ਬਿਲਕੁਲ ਨਹੀਂ ਧਿਆਨ ਦੇ ਰਹੇ, ਜਿਵੇਂ ਪ੍ਰੋਸੈਸਡ ਫੂਡ ਦਾ ਬਹੁਤ ਜ਼ਿਆਦਾ ਸੇਵਨ ਹੋ ਰਿਹਾ, ਜੰਕ ਫੂਡ, ਫਾਸਟ ਫੂਡ, ਜ਼ਿਆਦਾ ਚੀਨੀ ਜਾਂ ਅਨਹੈਲਥੀ ਫੈਟਸ ਨਾਲ ਹਾਰਮੋਨਸ ਅਸੰਤੁਲਨ ਹੋ ਜਾਂਦੇ ਆ। ਜੇ ਤੁਸੀਂ ਵਿਟਾਮਿਨ ਤੇ ਮਿਨਰਲ ਦੀ ਕਮੀ ਵਾਲੀ ਡਾਈਟ ਲੈ ਰਹੇ ਹੋ ਤਾਂ ਹੋ ਸਕਦਾ ਥਾਇਰਾਇਡ ਜਾਂ ਹੋਰ ਹਾਰਮੋਨਸ 'ਚ ਵੀ ਪ੍ਰੋਬਲਮ ਆ ਜਾਵੇ। ਹਾਰਮੋਨਸ ਇੰਬੈਲੈਂਸ ਤਾਂ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ। ਐਕਸਰਸਾਈਜ਼ ਨਾ ਕਰਨ ਨਾਲ weight ਵਧਣ ਲੱਗ ਜਾਂਦਾ ਤੇ ਇਨਸੂਲਿਨ ਰੈਜ਼ਿਸਟੈਂਸ ਹੋ ਜਾਂਦੀ ਆ, ਜੋ ਹਾਰਮੋਨਸ ਨੂੰ ਇਫੈਕਟ ਕਰਦੀ ਆ। ਪਰ ਪਰ ਜ਼ਿਆਦਾ ਐਕਸਰਸਾਈਜ਼ ਜਾਂ ਕੈਲਰੀ ਰੈਸਟ੍ਰਿਕਟ ਕਰਨ ਨਾਲ ਵੀ ਅਸੰਤੁਲਨ ਹੋ ਸਕਦਾ, ਖਾਸ ਕਰਕੇ ਜਿਨ੍ਹਾਂ ਨੂੰ ਪਹਿਲੇ ਹੀ ਪ੍ਰੋਬਲਮ ਚੱਲ ਰਹੀ ਹੋਵੇ। ਐਕਸਰਸਾਈਜ਼ ਜ਼ਰੂਰ ਕਰੋ, ਪਰ ਕਿਸੇ ਪ੍ਰੋਫੈਸ਼ਨਲ ਦੀ ਨਿਗਰਾਨੀ ਵਿੱਚ ਕਰੋ। ਮੈਡੀਕਲ ਕੰਡੀਸ਼ਨ ਜਿਵੇਂ P C O S, thyroid disorder, menopause ਜਾਂ ਆਟੋ ਇਮਿਊਨ ਕੰਡੀਸ਼ਨ। ਇਸ ਤੋਂ ਇਲਾਵਾ ਟਿਊਮਰ ਜਾਂ ਸਿਸਟ ਵੀ ਕਾਰਨ ਬਣ ਸਕਦੇ ਨੇ ਹਾਰਮੋਨਸ ਇੰਬੈਲੈਂਸ ਦੇ। Birth control pills, cancer treatment ਜਾਂ ਇਨਵਾਇਰਨਮੈਂਟ ਕੈਮੀਕਲ, ਜਿਵੇਂ ਪਲਾਸਟਿਕ ਵਿੱਚ ਮਿਲਣ ਵਾਲਾ ਟੌਕਸਿਨ, ਉਹ ਵੀ ਹਾਰਮੋਨ ਨੂੰ ਡਿਸਟਰਬ ਕਰਦੇ ਆ। ਇਨਫੈਕਸ਼ਨ ਜਾਂ ਇਨਫਰਟੀਲਿਟੀ ਨਾਲ ਜੁੜੀਆਂ ਪ੍ਰੋਬਲਮਸ ਵੀ ਕਾਰਨ ਬਣ ਸਕਦੀਆਂ ਨੇ। ਹੁਣ ਗੱਲ ਕਰਦੇ ਹਾਂ ਡਾਈਟ ਦੀ। ਬਿਲਕੁਲ ਡਾਈਟ ਨਾਲ ਹਾਰਮੋਨਸ ਨੂੰ ਬੈਲੈਂਸ ਕਰਨਾ ਮੁਮਕਿਨ ਆ। ਸਭ ਤੋਂ ਪਹਿਲਾਂ ਹਰ ਮੀਲ ਵਿੱਚ ਪ੍ਰੋਟੀਨ ਸ਼ਾਮਲ ਕਰੋ, ਜਿਵੇਂ ਚਿਕਨ, ਦਾਲਾਂ, ਟੋਫੂ ਅਤੇ ਅੰਡੇ। ਇਹ ਬਲੱਡ ਸ਼ੂਗਰ ਨੂੰ ਸਟੇਬਲ ਰੱਖਦੇ ਆ ਤੇ ਹਾਰਮੋਨਸ ਨੂੰ ਸਪੋਰਟ ਕਰਦੇ ਆ। ਹੈਲਦੀ ਫੈਟਸ ਲਓ, ਜਿਵੇਂ ਆਵੋਕਾਡੋ, ਬਦਾਮ, ਅਖਰੋਟ, ਓਲਿਵ ਆਇਲ। ਇਹ ਹਾਰਮੋਨਸ ਬਣਾਉਣ ਵਿੱਚ ਮਦਦ ਕਰਦੇ ਨੇ। ਓਮੇਗਾ ਥ੍ਰੀ ਰਿਚ ਫੂਡ ਜਿਵੇਂ ਸੈਲਮਨ ਮੱਛੀ ਜਾਂ ਅਲਸੀ ਦੇ ਬੀਜ, ਇਹ ਇਨਫਲੇਮੇਸ਼ਨ ਘਟਾਉਂਦੇ ਆ ਤੇ ਹਾਰਮੋਨ ਸਟੇਬਲ ਕਰਦੇ ਆ। ਗ੍ਰੀਨ ਵੈਜੀਟੇਬਲਸ ਜਿਵੇਂ ਪਾਲਕ, ਗੋਭੀ, ਹੋਰ ਹਰੀਆਂ ਪੱਤੇਦਾਰ ਸਬਜ਼ੀਆਂ, ਇਹ ਫਾਈਬਰ ਤੇ ਵਿਟਾਮਿਨ ਨਾਲ ਮਿਲ ਕੇ ਐਕਸੈਸ ਹਾਰਮੋਨ ਨੂੰ ਬਾਹਰ ਕੱਢਦੀਆਂ। ਫਰੂਟਸ ਤੇ ਵੂਲ ਗ੍ਰੇਨਸ ਜਿਵੇਂ ਬਰਾਊਨ ਰਾਈਸ ਜਾਂ ਕਿਨੋਵਾ, ਇਹ ਵੀ ਜ਼ਰੂਰੀ ਨੇ।
ਪ੍ਰੋਬਾਇਓਟਿਕਸ ਲਓ ਗਟ ਹੈਲਥ ਲਈ, ਯੋਗਰਟ, ਰੈਫਿਕ, ਗ੍ਰੀਨ ਟੀ ਤੇ ਪੰਪਕਿਨ ਸੀਡਸ, ਇਹ ਵੀ ਬੈਲੈਂਸ ਵਧਾਓ ਅਤੇ ਇੱਕ ਮੀਲ ਵਿੱਚ ਸੈਲਮਨ, ਪਾਲਕ ਤੇ ਆਵੋਕਾਡੋ ਨਾਲ ਸੈਲਡ ਬਣਾਓ। ਹੁਣ ਗੱਲ ਕਰਦੇ ਹਾਂ ਉਹ ਚੀਜ਼ਾਂ ਦੀ ਜੋ ਹਾਰਮੋਨਸ ਇੰਬੈਲੈਂਸ ਵਿੱਚ ਨਹੀਂ ਖਾਣੀਆਂ ਹੁੰਦੀਆਂ, ਮਤਲਬ ਅਵੋਇਡ ਕਰਨੀਆਂ ਹੁੰਦੀਆਂ। Processed food, junk food, fast food ਅਤੇ ਰਿਫਾਈਨਡ ਕਾਰਬਸ, ਇਹ ਇਨਫਲਾਮੇਸ਼ਨ ਵਧਾਉਂਦੇ ਆ ਬੋਡੀ। ਚੀਨੀ, ਸਵੀਟਨੈਸ, ਸ਼ੂਗਰੀ ਡਰਿੰਕਸ ਜਾਂ ਮਿਠਾਈਆਂ ਨਾਲ ਵੀ ਇਨਸੂਲਿਨ ਅਸੰਤੁਲਿਤ ਹੋ ਜਾਂਦੀ ਹੈ। ਕੈਫੀਨ ਤੇ ਅਲਕੋਹਲ ਵੀ ਘਟਾਓ, ਕਾਫੀ ਜ਼ਿਆਦਾ ਨਾ ਪੀਓ, ਇਹਦੇ ਨਾਲ ਕੋਰਟੀਸੋਲ ਵੱਧ, ਅਲਕੋਹਲ ਲੀਵਰ ਇਫੈਕਟ ਕਰਦਾ ਹੈ। ਰੈੱਡ ਮੀਟ ਜਾਂ ਫੁੱਲ ਫੈਟ ਦੁੱਧ ਜਾਂ ਡੈਰੀ ਪ੍ਰੋਡਕਟਸ, ਕਿਉਂਕਿ ਇਹਨਾਂ ਵਿੱਚ ਵੀ ਹਾਰਮੋਨਸ ਹੋ ਸਕਦੇ ਆ। ਸੋਆ ਪ੍ਰੋਡਕਟਸ ਤੇ ਪ੍ਰੋਸੈਸਡ ਮੀਟ ਵੀ ਨਹੀਂ ਖਾਣਾ, ਜੀਆਈ ਕਾਰਬ ਬੰਦ ਕਰ ਦਿਓ। ਇਸ ਤਰ੍ਹਾਂ ਹਾਰਮੋਨਸ ਅਸੰਤੁਲਨ ਨੂੰ ਅਸੀਂ ਡਾਈਟ ਤੇ ਲਾਈਫਸਟਾਈਲ ਨਾਲ ਕੰਟਰੋਲ ਕਰ ਸਕਦੇ ਹਾਂ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।